ਮਹਿਬੂਬਾ ਤੇ ਨੁਕਤਾ ਚੀਨੀ, ਜਿਹੜਾ ਕਰਨ ਤੋਂ ਬਾਜ਼ ਨਹੀਂ ਆਉਂਦਾ। ਅਸਲ ਮੁਨਾਫਤ ਜਾਣੀ ਉਸ ਨੂੰ, ਉਹ ਝੂਠਾ ਈ ਪਿਆਰ ਜਤਾਉਂਦਾ। ਸਾਨੂੰ ਦੱਸਿਆ ਇਸ਼ਕ ਦੇ ਮੁਫਤੀ ਨੇ, ਜਿਹੜਾ ਮੁੜ ਮੁੜ ਇਹ ਫਰਮਾਉਂਦਾ। ਆਜ਼ਮ ਜਿੱਥੇ ਦਿਲ ਲੱਗ ਜਾਵੇ, ਉੱਥੇ ਐਬ ਨਜ਼ਰ ਨਹੀਂ ਆਉਂਦਾ। ਜਾਨ ਹੋਵੇ ਕੁਰਬਾਨ ਸੱਜਣ ਤੋਂ, ਇਹ ਇਸ਼ਕ ਈਮਾਨ ਨਾ ਹਾਰਾ। ਆਪਣੀ ਤੋੜ ਨਿਭਾ ਮੁਹੰਮਦ, ਕੁਝ ਪਰਵਾਹ ਨਹੀਂ ਯਾਰਾ। ਬੁੱਲ੍ਹਾ ਭੁੱਲਾ ਤੇ ਨਜ਼ਰ ਅਨਾਇਤ ਹੋ ਗਈ, ਕੀ ਹੋਇਆ ਜੇ ਇੱਕ ਵਾਰ ਭੁੱਲਾ। ਭੁੱਲ ਭੁੱਲ ਕੇ ਕਈਆਂ ਨੂੰ ਰਾਹ ਲੱਭਾ, ਭੁੱਲ ਭੁੱਲ ਕੇ ਕਈਆਂ ਨੂੰ ਰਾਹ ਲੱਭਾ, ਕਦੇ ਹੋਵਦਾ ਨਹੀਂ ਗੁਨਾਹਗਾਰ ਭੁੱਲਾ। ਇਸ ਦੁਨੀਆ ਤੇ ਹਰ ਕੋਈ ਭੁੱਲਦਾ ਏ, ਕੋਈ ਆਰ ਭੁੱਲਾ ਤੇ ਕੋਈ ਪਾਰ ਭੁੱਲਾ। ਇੱਕ ਭੁੱਲਾ ਨੀ ਪੁੱਤਰ ਕਲਗੀਆਂ ਵਾਲੜੇ ਦਾ, ਹੋ ਗਾਤਰੇ ਪਾਉਣੀ ਨਹੀਂ ਤਲਵਾਰ ਭੁੱਲਾ। ਜੇ ਲੱਖ ਰੋਜ਼ ਇਬਾਦਤ ਕਰੀਏ ਤੇ ਬਿਨ ਇਸ਼ਕੇ ਕਿਸ ਕਾਰੀ, ਜਾਂ ਜਾਂ ਇਸ਼ਕ ਨਾ ਸਾੜੇ ਤੈਨੂੰ, ਤਾਂ ਤਾਂ ਨਿਭੇ ਯਾਰੀ। ਐਨ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦਾ, ਸੁੱਕ ਜਾਂਦੇ ਨੇ ਵਾਂਗ ਉਹ ਕਾਨਿਆਂ ਦੇ। ਕੁਝ ਸੁੱਕ ਜਾਂਦੇ ਤੇ ਕੁਝ ਮੁੱਕ ਜਾਂਦੇ, ਕੁਝ ਮਰ ਜਾਂਦੇ ਨਾਲ ਖਲਕਤ ਦੇ ਤਾਨਿਆਂ ਦੇ। ਕਿਸੇ ਇਸ਼ਕ ਦਾ ਨਾਮ ਬਦਨਾਮ ਕੀਤਾ ਤੇ ਕੁਝ ਸੜ ਜਾਂਦੇ ਵਾਂਗ ਪਰਵਾਨਿਆਂ ਦੇ। ਵਾਰਿਸ ਸ਼ਾਹ ਇਸ਼ਕ ਦੇ ਬੱਧੇ ਨਹੀਂ ਛੁੱਟਦੇ, ਛੁੱਟ ਜਾਂਦੇ ਨੇ ਕੈਦੀ ਕੈਦ ਖਾਨਿਆਂ ਦੇ।